ਜਲਾਲਪੁਰੇ ਵਿੱਚ ਆ ਕੇ ਜਲਵਾ ਦਿਖਾ ਵੀ ਪਾਲਿਆ, ਇੰਦਰਪਾਲ ਨਾਲ ਯਾਰੀ ਪਗਾ ਵੀ ਪਾਲਿਆ, ਆ ਵੀ ਪਾਲਿਆ, ਸ਼ਾਹ ਵੀ ਪਾਲਿਆ। ਜਿਹੜੇ ਜਿਹੜੇ ਜਲਾਲਪੁਰੀ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ। ਇੰਦਰਪਾਲ ਦੇ ਨਾਲ ਯਾਰੀ ਹੈ। ਜਲਾਲਪੁਰ ਦੀ ਧਰਤੀ ਇਹ ਦੁਨੀਆ ਦਾ ਟੌਪਰ ਹੈ, ਇਹ ਦੁਨੀਆ ਦਾ ਬ੍ਰਾਂਡਡ ਹੈ। ਇਹੋ ਜਿਹੇ ਮੱਲ ਨਿਤ ਨਿਤ ਨਹੀਂ ਮਾਵਾਂ ਜੰਮਦੀਆਂ, ਇਹੋ ਜਿਹੇ ਮੱਲ ਨਿਤ ਨਿਤ ਨਹੀਂ ਮਾਵਾਂ ਜੰਮਦੀਆਂ। ਇਹ ਜਲਾਲਪੁਰ ਦਾ ਪਾਲਾ ਮਣਿਆਂ ਦਾ ਝਾਫਾ ਏ, ਪੁੱਠੇ ਸਿੱਧੇ ਦਾ ਮਾਰ ਚਾੜ ਦਾ ਕਟਾਪਾ ਏ। ਬੂਟੇ ਬਾਈ ਕਰਦੇ ਗੱਲ ਯਾਰ।
ਚਾੜ ਦਾ ਕਟਾਪਾ ਏ। ਕਮਾਲਪੁਰੇ ਵਿੱਚ ਜਲਾਲਪੁਰੀਆ ਪਾਲਾ ਆਇਆ, ਇੱਕ ਵਾਰੀ ਦੱਸਿਓ ਕਿੰਨਾ ਪਿਆਰ। ਆ ਮੇਲਾ ਗੋਇੰਦਾ ਹੈ। ਦੁਨੀਆ ਦਾ ਸਟਾਰ, ਲੰਮੀ ਪਾਰੀ ਦਾ ਘੋੜਾ, ਜੇ ਕਹਿ ਲਈਏ ਜਿਵੇਂ ਅਮਨ ਨੇ ਕਿਹਾ ਵੀ ਨਿੱਤ ਮਾਵਾਂ ਪੁੱਤ ਨਹੀਂ ਜੰਮਦੀਆਂ, ਵਾਹ ਕਾਂਗੇ ਵਾਲਿਆ।